ਤਾਂ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੇ ਹੇਠਾਂ 3 ਜਣੇ ਆਏ ਨੇ। ਕਿਹਾ ਜਾ ਰਿਹਾ ਕਿ ਇੱਕ ਦੀ ਤਾਂ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਆ, ਜਦਕਿ 2 ਜਣੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ। ਤਾਂ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਸੀ। ਕਿਹਾ ਜਾ ਰਿਹਾ ਕਿ ਇਹ ਬੱਸ ਕਾਫੀ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ ਤੇ ਇਸ ਬੱਸ ਦੇ ਡਰਾਈਵਰ ਨੇ ਇਸ ਬੱਸ ਦੇ ਹੇਠਾਂ 3 ਜਣਿਆਂ ਨੂੰ ਕੁਚਲ ਦਿੱਤਾ। 2 ਜਣਿਆਂ ਦੀ ਹਾਲਤ ਤਾਂ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਜਦਕਿ ਇੱਕ ਮੁੰਡੇ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਿਆ। ਤਾਂ ਮੁੰਡਾ ਮੋਟਰਸਾਈਕਲ ਦੇ ਉੱਪਰ ਸਵਾਰ ਸੀ ਤੇ ਉਸ ਬੱਸ ਡਰਾਈਵਰ ਨੇ ਕਿਹਾ ਜਾ ਰਿਹਾ ਹੈ ਕਿ ਉਸ ਮੋਟਰਸਾਈਕਲ ਵਾਲੇ ਮੁੰਡੇ ਨੂੰ ਦਰੜ ਦਿੱਤਾ, ਜਿਸ ਕਰਕੇ ਉਸ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਗਿਆ। ਤਾਂ ਇਹ ਘਟਨਾ ਜਿਹੜੀ ਉਹ ਜਲੰਧਰ ਦੇ ਪਠਾਨਕੋਟ ਰੋਡ ਦੇ ਉੱਪਰ ਵਾਪਰੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਤੇਜ਼ ਰਫ਼ਤਾਰ ਬੱਸ ਨੇ 3 ਲੋਕਾਂ ਨੂੰ ਦਰੜ ਦਿੱਤਾ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਿਆ, ਜਦਕਿ 2 ਜਣੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ। ਤਾਂ ਜਿਹੜਾ ਬੱਸ ਦਾ ਡਰਾਈਵਰ ਸੀ ਉਹ ਮੌਕੇ ਦੇ ਉੱਪਰੋਂ ਫਰਾਰ ਹੋ ਜਾਂਦਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਜਲੰਧਰ ਦੇ ਪਠਾਨਕੋਟ ਰੋਡ ਦੀਆਂ ਨੇ, ਜਿੱਥੇ ਇੱਕ ਸਰਕਾਰੀ ਬੱਸ ਨੇ 3 ਜਣਿਆਂ ਨੂੰ ਕੁਚਲ ਦਿੱਤਾ। ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਬੱਸ ਸੀ ਉਹ ਕਾਫੀ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ ਤੇ ਇਸ ਦੇ ਹੇਠਾਂ 3 ਜਣੇ ਨੇ ਜਿਹੜੇ ਉਹ ਆ ਜਾਂਦੇ ਨੇ ਤੇ ਇੱਕ ਦੀ ਤਾਂ ਮੌਤ ਹੋ ਜਾਂਦੀ ਹੈ, ਜਦਕਿ 2 ਜਣੇ ਨੇ ਜਿਹੜੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਜਾਂਦਾ। ਦੇਖ ਸਕਦੇ ਹੋ ਕਿ ਕਿਵੇਂ ਇਹ ਜਿਹੜੀ ਬੱਸ ਹੈ ਉਹ ਡਿਵਾਈਡਰ ਦੇ ਉੱਪਰ ਚੜੀ ਹੋਈ ਹੈ। ਇਸ ਬੱਸ ਦੇ ਹੇਠਾਂ ਇੱਕ ਮੋਟਰਸਾਈਕਲ ਹੈ ਜਿਹੜਾ ਉਹ ਵੀ ਫਸਿਆ ਹੋਇਆ ਤੇ ਜਿਸ ਵਿਅਕਤੀ ਦੀ, ਜਿਸ ਮੁੰਡੇ ਦੀ ਮੌਤ ਹੋਈ ਹੈ, ਉਹ ਇਹ ਮੋਟਰਸਾਈਕਲ ਸਵਾਰ ਸੀ, ਜਿਸ ਦੀ ਮੌਕੇ ਦੇ ਉੱਪਰ ਹੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਿਆ। ਤਾਂ ਜਲੰਧਰ ਦਾ ਪਠਾਨਕੋਟ ਰੋਡ ਸੀ ਜਿਸ ਦੇ ਉੱਪਰ ਇਹ ਬੱਸ ਆ ਰਹੀ ਸੀ, ਤਾਂ ਉਸੇ ਰੋਡ ਦੇ ਉੱਪਰ ਇਹ ਭਿਆਨਕ ਹਾਦਸਾ ਵਾਪਰਿਆ, ਜਿੱਥੇ ਇੱਕ ਮੋਟਰਸਾਈਕਲ ਸਵਾਰ ਮੁੰਡਾ ਇਸ ਬੱਸ ਦੀ ਚਪੇਟ ਦੇ ਵਿੱਚ ਆਇਆ ਤੇ ਉਸ ਦੀ ਮੌਕੇ ਦੇ ਉੱਪਰ ਮੌਤ ਹੋ ਗਈ, ਜਦਕਿ 2 ਜਣੇ ਹਲੇ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਉਹਨਾਂ ਦੀ ਹਾਲਤ ਆ ਜਿਹੜੀ ਉਹ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ।
ਸਾਨੂੰ ਨਾ 8:30 ਵਜੇ ਦੇ ਕਰੀਬ ਐਕਸੀਡੈਂਟ ਕਾਲ ਆਈ ਸੀ ਵੀ ਰੌ ਵਾਲੀ ਬੱਸ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਤੇ ਆਪਾਂ ਜਦੋਂ ਉੱਥੇ ਜਾ ਕੇ ਦੇਖਿਆ ਤੇ ਮੋਟਰਸਾਈਕਲ ਬੱਸ ਦੇ ਥੱਲੇ ਫਸਿਆ। ਪੇਸ਼ੈਂਟ ਨੂੰ ਆਪਾਂ ਚੱਕ ਕੇ ਸਿਵਲ ਹਸਪਤਾਲ ਦਾਖਲ ਕਰਵਾਤਾ ਜੀ।
ਕਿੱਦਾਂ, ਠੀਕ ਹੈ ਜੀ ਉਹ ਜਾਂ?
ਤੇ ਡਾਕਟਰਾਂ ਨੇ ਸਿਵਲ ਹਸਪਤਾਲ ਡਿਕਲੇਅਰ ਕਰਤਾ ਜੀ, ਡੈਡ ਆ ਪੇਸ਼ੈਂਟ।
ਤੇ ਕਿੱਥੇ ਦਾ ਰਹਿਣ ਵਾਲਾ ਜੀ, ਇਹ ਪਹਿਚਾਣ ਹੋਈ ਉਹਦੀ?
ਜਾਂ ਇਹ ਬੀਬੀਓ ਕਾਲਾ ਬੱਕਰਾ, ਨਾਮ ਹਰਪ੍ਰੀਤ ਸਿੰਘ।
ਤੇ ਬੱਸ ਚਾਲਕ ਦੌੜ ਗਿਆ ਮੌਕੇ ਤੇ, ਫੜ ਲਿਆ?
ਉਹ ਮੌਕੇ ਤੇ ਭੱਜ ਗਏ ਜੀ ਉੱਥੋਂ।